ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਮਾਤਾ ਸਾਹਿਬ ਦੇਵਾਂ, ਗੁਰੂ ਨਾਨਕ ਪਾਤਸ਼ਾਹ, ਗੁਰੂ ਅਰਜਨ ਦੇਵ ਜੀ, ਗੁਰੂ ਗ੍ਰੰਥ ਸਾਹਿਬ, ਸਿੰਘੋ ਸ਼ਹੀਦੋ ਦਸ਼ਮੇਸ਼ ਪਿਤਾ ਜੀ। ਸੋ ਗੁਰਮੁਖ ਪਿਆਰਿਓ, ਆਪਾਂ ਤਿੰਨ ਚਾਰ ਦਿਨਾਂ ਤੋਂ ਵਿਸ਼ੇਸ਼ ਤੌਰ ਤੇ ਗੁਰਬਾਣੀ ਵਿਚਾਰ ਤੇ ਹੀ ਕਥਾ ਵੀਡੀਓ ਪਾ ਰਹੇ ਹਾਂ, ਕਿਉਂਕਿ ਸੰਗਤ ਪਾਠ ਕਰਦੀ ਹੈ, ਪਾਠ ਕਰਦਿਆਂ ਕਰਦਿਆਂ ਇਹ ਵੀ ਪਤਾ ਚੱਲੇ ਨਾ ਮੈਂ ਵੀ ਮੈਂ ਜਿਹੜਾ ਬੋਲ ਰਿਹਾ ਉਹਦਾ ਅਰਥ ਕੀ ਹੈ, ਇਹ ਜ਼ਰੂਰੀ ਹੈ। ਜਿੱਦਾਂ ਜਪਜੀ ਸਾਹਿਬ ਦੇ ਵਿੱਚ ਮਹਾਰਾਜ ਕਹਿੰਦੇ ਨੇ ਰਿੱਧ ਸਿੱਧ ਅਵਰਾ ਸਾਧ। ਆਪਾਂ ਕੱਲ ਪਰਸੋਂ ਦੋ ਦਿਨਾਂ 'ਚ ਵਿਚਾਰ ਕੀਤੀ ਹੈ ਨਵ ਨਿਧੀ ਤੇ ਸਿੱਧੀ ਤੇ ਸਿੱਧੀ ਤੇ ਵਿਚਾਰ ਕਰ ਚੁੱਕੇ ਹਾਂ ਆਪਾਂ, ਤੇ ਨੌ ਨਿਧੀਆਂ ਤੇ ਵੀ ਕਰ ਚੁੱਕੇ ਚੁੱਕੇ ਹਾਂ। ਤੇ ਜਿੱਦਾਂ ਮਹਾਰਾਜ ਵਚਨ ਕਰਦੇ ਨੇ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ। ਰਿੱਧ ਸਿੱਧ ਸਿੱਧੀ ਵੀ ਆਪਣੇ ਵਿਚਾਰ ਕਰ ਲਈ ਤੇ ਅਠਾਰਾਂ ਤਰ੍ਹਾਂ ਦੀ ਹੈ, ਨਿਧੀ ਨੌ ਤਰ੍ਹਾਂ ਦੀ ਹੈ। ਤੇ ਜਿਹੜੀ ਰਿੱਧੀ ਹੈ, ਰਾਰੇ ਨੂੰ ਸਿਹਾਰੀ ਧੱਦਾ ਵਿਹਾਰੀ, ਰਾਰੇ ਸਿਹਾਰੀ ਉੱਤੇ ਅਧਿਕ ਧੱਦਾ ਵਿਹਾਰੀ, ਤੇ ਇਹ ਰਿੱਧੀ ਹੈ। ਰਿੱਧੀ ਕੀ ਚੀਜ਼ ਹੁੰਦੀ ਹੈ? ਰਿੱਧੀ ਹੁੰਦੀ ਹੈ ਸੰਗਤ ਜੀ, ਜਾਣੀ ਕਿ ਪ੍ਰਫੁੱਲਤਾ ਤੇ ਐਂ ਕਹਿ ਲਓ ਵੀ ਬਭੂਤ ਬਭੂਤੀ ਸੰਪਦਾ ਤੇ ਬਰਕਤ ਕਹਿ ਲਓ ਬਰਕਤ। ਕੋਈ ਵੀ ਕੰਮ ਕਰੋ ਉਹਦੇ ਵਿੱਚ ਬਹੁਤ ਜ਼ਿਆਦਾ ਬਰਕਤ ਹੋ ਜਾਣੀ। ਜਿਵੇਂ ਆਪਾਂ ਕਹਿੰਦੇ ਹਾਂ ਕੰਮ ਸ਼ੁਰੂ ਕੀਤਾ ਸੀ ਗੁਰੂ ਦੀ ਕਿਰਪਾ ਦੇ ਨਾਲ ਵੀ ਪਤਾ ਹੀ ਨਹੀਂ ਲੱਗਿਆ ਕਿਵੇਂ ਕਾਰਜ ਹੋ ਗਿਆ, ਵੀ ਇੰਨੀ ਕਿਰਪਾ ਹੋਈ। ਉਹ ਉੱਥੇ ਫਿਰ ਆਪਾਂ ਕੋਈ ਅਖੰਡ ਪਾਠ ਕਰਵਾਇਆ ਹੁੰਦਾ ਜਾਂ ਗੁਰੂ ਦੀ ਅਰਦਾਸ ਬੇਨਤੀ ਕਰ ਕਰਵਾਈ ਹੁੰਦੀ ਹੈ, ਉਹ ਤੇ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਹੋ ਜਾਂਦੀ, ਉੱਥੇ ਰਿੱਧੀ ਵਰਤ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।